ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ ਦੋਸਤੋ, ਕੀ ਹਾਲ ਚਾਲ ਹੈ ਸਾਰਿਆਂ ਦਾ? Very good morning. ਆਪਾਂ ਬਣਾ ਰਹੇ ਹਾਂ ਮਾਰਨਿੰਗ ਵਾਕ ਵਲੌਗ। ਤੇ ਜੋ ਠੰਡ ਹੈ ਬਿਲਕੁਲ ਘਟ ਚੁੱਕੀ ਹੈ। ਆ ਦੇਖੋ, ਬਗੈਰ ਕੋਟੀ ਤੋਂ ਆਪਾਂ ਪਾਈ ਹੋਈ ਹੈ ਇਕੱਲੀ ਸ਼ਰਟ। ਠੰਡ ਵਗੈਰਾ ਬਿਲਕੁਲ ਨਹੀਂ ਹੈਗੀ। ਧੁੰਦ ਵਗੈਰਾ ਵੀ ਹੁਣ ਘਟ ਚੁੱਕੀ ਹੈ। ਪਹਿਲਾਂ ਧੁੰਦ ਪੈਂਦੀ ਸੀ, ਉਹ ਵੀ ਘਟ ਚੁੱਕੀ ਹੈ। ਤੇ ਆਪਾਂ ਖੜੇ ਆਪਣੇ ਘਰੇ। ਸਵਾ ਦੇ ਵੱਜ ਚੁੱਕੇ ਆ ਲਗਭਗ, ਸਾਢੇ ਕੁ ਛੇ ਦਾ ਟਾਈਮ ਹੋ ਗਿਆ। ਓਸ਼, ਪੈਰਾਂ ਵਿੱਚ ਚੜ੍ਹ ਗਈ ਛਟੋਰ। ਸੁਣਾਓ ਜੀ, ਕੀ ਹਾਲ ਚਾਲ ਹੈ ਸਾਰਿਆਂ ਦਾ? ਕਿੱਦਾਂ ਫੇਸਬੁੱਕ ਤੇ ਕੰਮ ਚੱਲ ਰਿਹਾ? ਹੁਣ YouTube ਦੇ ਉੱਤੇ ਆਪਣਾ ਬਲੌਗ ਬਣਾਇਆ ਕਰਾਂਗੇ, YouTube ਉੱਤੇ ਪਾਇਆ ਕਰਾਂਗੇ। ਫੇਸਬੁੱਕ ਦੇ ਆਪਣੇ ਦੋ ਅਕਾਊਂਟ ਚੱਲ ਰਹੇ ਨੇ, ਨੀਲਾ ਸਿੰਘ ਦੇ ਨਾਂ ਤੇ ਤੇ Digital Creator ਦੇ ਨਾਂ ਤੇ ਆਪਣੇ ਦੋ ਅਕਾਊਂਟ ਹੈ। ਇੱਕ ਅਕਾਊਂਟ ਆਪਣਾ ਹਿੰਦੀ ਵਿੱਚ, ਦੂਜਾ ਅਕਾਊਂਟ ਆਪਣਾ ਹੈਗਾ ਪੰਜਾਬੀ ਦੇ ਵਿੱਚ ਵੀ ਹੈਗਾ ਅਕਾਊਂਟ। ਜਿਵੇਂ ਤੁਸੀਂ ਦੇਖ ਰਹੇ ਹੋ, ਹਜੇ 6:30 ਵਜੇ, ਆਸਮਾਨ ਦੇ ਵਿੱਚ ਤਾਰੇ ਨਿਕਲੇ ਹੋਏ ਨੇ। ਤੁਹਾਨੂੰ ਤਾਂ ਨਹੀਂ ਦਿਖਾਈ ਦੇ ਰਹੇ ਤਾਰੇ, ਪਰ ਮੈਨੂੰ ਦਿਖਾਈ ਦੇ ਰਹੇ ਨੇ। ਤਾਰੇ ਹੈਗੇ ਨੇ ਆਸਮਾਨ ਦੇ ਵਿੱਚ ਹਜੇ ਚੰਗੀ ਤਰੀਕੇ ਨਾਲ, ਤੇ ਸੂਰਜ ਜਿਹੜਾ ਉਹ ਲੇਟ ਨਿਕਲੂਗਾ। ਤੁਹਾਨੂੰ ਪਤਾ ਹੀ ਹੈ ਕਿ ਸੂਰਜ ਹਜੇ ਤੱਕ ਨਹੀਂ ਨਿਕਲਦਾ। ਗਰਮੀ ਦਾ ਜੋ ਸੀਜ਼ਨ ਆ ਹਜੇ ਨਹੀਂ ਸਟਾਰਟ ਹੋਇਆ। ਹਜੇ ਆਹ ਜਿਹੜਾ ਫਰਵਰੀ ਮਹੀਨਾ, ਇਹਦੇ ਤੱਕ ਠੰਡ ਠੰਡ ਰਹਿਣੀ ਹੈ, ਠੰਡ ਪੈਣੀ ਹੈ, ਹਜੇ ਹੋਰ ਠੰਡ ਪਊਗੀ। ਤੇ ਬੱਦਲਵਾਈ ਹੋਈ ਪਈ ਹੈ, ਕਹਿੰਦੇ ਆ ਕਿ ਮੀਂਹ ਆਉਣ ਦੀ ਸੰਭਾਵਨਾ ਫਰਵਰੀ ਮਹੀਨੇ ਦੇ ਵਿੱਚ ਪੈ ਸਕਦਾ ਮੀਂਹ। ਜਿਹੜੇ ਲੋਕ ਨੌਕਰੀ ਵਗੈਰਾ ਨਹੀਂ ਕਰਦੇ, ਨੌਕਰੀਆਂ ਵਗੈਰਾ ਨਹੀਂ ਕਰ ਸਕਦੇ, ਉਹ ਆਪਣਾ YouTube ਦੇ ਉੱਤੇ ਚੈਨਲ ਬਣਾ ਸਕਦੇ ਹੋ ਜਾਂ Facebook ਦੇ ਉੱਤੇ ਤੁਸੀਂ ਕਰ ਸਕਦੇ ਹੋ ਕਮਾਈ ਚੈਨਲ ਮੋਨਟਾਈਜ਼ ਕਰਕੇ। ਇਹ ਵਾਲੀ ਆਪਾਂ ਵੀਡੀਓ ਇਸ ਕਰਕੇ ਬਣਾ ਰਹੇ ਹਾਂ ਕਿ ਆਪਾਂ ਹੁਣ YouTube ਦੇ ਉੱਤੇ ਬਲੌਗ ਬਣਾਇਆ ਕਰਾਂਗੇ, ਡੇਲੀ ਦਾ ਬਲੌਗ YouTube ਦੇ ਉੱਤੇ ਬਣਾਇਆ ਕਰਾਂਗੇ। ਤੇ ਇਹ ਲੌਂਗ 3-4 ਮਿੰਟਾਂ ਦਾ ਜਿਹੜਾ ਹੁੰਦਾ ਹੈ, ਡੇਲੀ ਅਪਲੋਡ ਕਰਿਆ ਕਰਾਂਗੇ। ਪਹਿਲਾਂ ਕਰਦੇ ਸੀ, ਉਹ ਬੰਦ ਕਰਤਾ ਸੀ ਕਿਸੇ ਕਾਰਨ, ਅਦਰਵਾਈਜ਼ ਹੁਣ ਦੁਬਾਰਾ ਫਿਰ ਸਟਾਰਟ ਕੀਤਾ ਹੈ। ਵੀਡੀਓ ਦੇਖਣ ਵਾਸਤੇ ਸਾਰਿਆਂ ਦਾ ਧੰਨਵਾਦ। Thank you, good morning, have a nice day.